ਦੇਖ ਲਓ ਜੀ, ਆਉਂਦੇ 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 ਜਾ ਰਿਹਾ ਜੀ। ਦੇਖੋ, ਉਹ ਦੇਖੋ ਜੀ, ਉਹ ਦੇਖੋ, ਉਹ ਦੇਖੋ, ਉਹ ਦੇਖੋ ਭੱਜਿਆ।
ਤੇਂਦੂਆ ਵਗੈਰਾ ਵੀ ਹੈਗਾ ਅੰਕਲ ਇੱਧਰ?
ਹਾਂ, ਤੇਂਦੂਆ, ਬਾਘ।
ਅੱਛਾ, ਬਾਘ ਵਗੈਰਾ ਵੀ ਹੈਗੇ ਆ?
ਹੈਗੇ ਆ।
ਤੁਸੀਂ ਦੇਖੇ ਆਪਦੀ ਨਿਗਾਹ ਚ ਆਏ ਤੁਹਾਡੇ?
ਹੋਰ ਲੈ ਇੱਥੇ ਘੁੰਮਦੇ ਰਹਿੰਦੇ ਸਾਡੇ, ਕਈ ਤਾਂ ਪਸ਼ੂ ਲੈ ਗਿਆ ਉਹ।
ਅੱਛਾ ਜੀ।
ਗਾਈਆਂ ਗੁਈਆਂ ਲੈ ਜਾਂਦੇ ਉਹ।
ਇਹ ਹਰਾ ਭਰਾ ਫਰੂਟ ਬਹੁਤ ਆ ਇੱਥੇ, ਤੇ ਉਹਦੇ ਕਰਕੇ ਇੱਥੇ ਕਾਫੀ ਜਾਨਵਰ ਆ ਜਿਹੜੇ ਰਹਿੰਦੇ ਆ। ਇੱਕ ਇਦਾਂ ਦਾ ਟਰੈਕ ਆ, ਜਿਹੜਾ ਵੀ ਮੇਰਾ ਵੀਰ ਇੱਥੇ ਆਏਗਾ ਉਹ ਬਾਰ-ਬਾਰ ਆਏਗਾ। ਇਸ ਟਰੈਕ ਬਾਰੇ ਅਜੇ ਤੱਕ ਕਿਸੇ ਨੂੰ ਨਹੀਂ ਪਤਾ ਪੰਜਾਬ ਦੇ ਵਿੱਚ, ਤੇ ਬਿਲਕੁਲ ਇਹ ਹਿਮਾਚਲ ਦੇ ਬਾਰਡਰ ਤੇ ਪੈ ਜਾਂਦਾ, ਪੰਜਾਬ ਦੇ ਅੰਡਰ ਆਉਂਦਾ ਆ। ਬਾਕੀ ਦੇਖੋ ਰਸਤਾ ਕਿੰਨਾ ਵਧੀਆ ਟਰੈਕ ਵਾਸਤੇ। ਰਸਤੇ 'ਚ ਬੈਠਣ ਨੂੰ ਇਦਾਂ ਦੀਆਂ ਚਟਾਨਾਂ ਮਿਲੀ ਜਾਂਦੀਆਂ ਪਈਆਂ, ਜਿੱਥੇ ਕਿਸੇ ਨੇ ਰੈਸਟ ਕਰਨੀ ਆਰਾਮ ਨਾਲ ਬੈਠ ਕੇ ਰੈਸਟ ਕਰ ਲੈ। ਪੰਛੀਆਂ ਦੀਆਂ ਆਵਾਜ਼ਾਂ ਸੁਣੋ, ਕਿੰਨੀ ਰਿਲੈਕਸੇਸ਼ਨ ਮਿਲਦੀ ਆ। ਤੇ ਤੁਸੀਂ ਭਾਜੀ ਕਿਹੜਾ ਆਪਣਾ ਮਹਿਕਮਾ ਕਿਹੜਾ ਆਇਆ? ਫੋਰੈਸਟ, ਠੀਕ ਹੈ, ਠੀਕ ਹੈ। ਆਮਲੇ ਹੀ ਆਮਲੇ ਦੇਖ ਲਓ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦਾ ਇਹਦਾ ਉੱਪਰਲਾ ਜਿਹੜਾ, ਆਹ ਦੇਖੋ ਹੱਥ ਫੇਰਦੇ ਆ ਇਦਾਂ ਆ ਕਿ ਜਿੱਦਾਂ ਲੈਦਰ ਹੁੰਦੀ ਹੈ ਨਾ, ਲੈਦਰ ਆਪਣੇ ਤੁਸੀਂ ਲਾ ਲਓ, ਅਸੀਂ ਗੱਡੀਆਂ ਨੂੰ ਸੀਟ ਕਵਰ ਚੜਾਏ ਹੁੰਦੇ ਆ ਮੁਲਾਇਮ ਮੁਲਾਇਮ ਜੇ ਦੋਨੋਂ ਪਾਸੇ, ਮਤਲਬ ਕੱਪੜਾ ਹੀ ਲੱਗਦਾ ਇੱਕ ਤਰ੍ਹਾਂ ਇਹ। ਤੁਸੀਂ ਇਹ ਦੇਖੋਗੇ ਇਹਦੇ ਨਾਲ ਦੇਖੋ ਭਰਿਆ ਪਿਆ ਸਾਰਾ ਦਰਖਤ ਇਹ। ਆਹ ਦੇਖੋ ਜੀ, ਬੇਰਾਂ ਨਾਲ ਭਰੀ ਪਈ ਐ ਬੇਰੀ, ਦੇਖ ਲਓ। ਆਹ ਦੇਖ ਲਓ ਜੀ, ਇਹਦੀ ਸਬਜ਼ੀ ਬਣਦੀ ਆ। ਠੀਕ ਹੈ, ਠੀਕ ਹੈ। ਲੇਕਿਨ ਭਾਜੀ ਜੇ ਦੇਖਣਾ ਹੋਵੇ ਤਾਂ ਪੰਜਾਬ ਦੇ ਵਿੱਚ ਸਭ ਤੋਂ ਵਧੀਆ ਏਰੀਆ ਲੱਗਦਾ ਪਿਆ, ਮਤਲਬ ਜਿੱਦਾਂ ਦਾ ਜੰਗਲ ਆ ਇਹ। Good morning guys, welcome to my new vlog. ਹੋਰ ਸੁਣਾਓ, ਸਭ ਵਧੀਆ ਜੀ? ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਬਨਖੰਡੀ, ਜਿਹੜਾ ਕਿ ਪੰਜਾਬ ਤੇ ਹਿਮਾਚਲ ਦੇ ਬਾਰਡਰ ਤੇ ਪੈ ਜਾਂਦਾ। hoshiarpur ਤੋਂ ਇਹ ਹੈ ਜੀ ਵੀਹ ਕਿਲੋਮੀਟਰ। ਤੇ ਅੱਜ ਅਸੀਂ ਤੁਹਾਨੂੰ ਇੱਥੇ ਟਰੈਕ ਕਰਾਂਗੇ, ਕਿਉਂਕਿ ਇੱਥੇ ਦੇ ਜਿਹੜੇ ਜੰਗਲ ਆ ਫਰੂਟਾਂ ਨਾਲ ਭਰੇ ਹੋਏ ਆ, ਆਮਲਿਆਂ ਨਾਲ ਐ ਜੰਗਲ ਭਰਿਆ ਪਿਆ ਪੂਰਾ ਐਨ। ਹੋਰ ਵੀ ਕਾਫੀ ਫਰੂਟ ਆ, ਬੇਰ ਵਾ। ਤੇ ਬਾਕੀ ਅਸੀਂ ਟਰੈਕ ਕਰਕੇ ਤੁਹਾਨੂੰ ਸਾਰਾ ਕੁਝ ਦਿਖਾਲਦੇ ਆ, ਕਿਉਂਕਿ ਲਾਸਟ ਟਾਈਮ ਜਦੋਂ ਅਸੀਂ ਆਏ ਸੀਗੇ ਅਸੀਂ ਤੁਹਾਨੂੰ ਕੱਲਾ ਮਾਤਾ ਦਾ ਦਰਬਾਰ ਦਿਖਾਇਆ ਸੀ, ਜਿਹੜਾ ਇੱਥੇ ਬਹੁਤ ਹਾਈਟ ਤੇ ਆ। ਤੇ ਉਸ ਟਾਈਮ ਸਾਡੇ ਕੋਲ ਟਾਈਮ ਬਹੁਤ ਘੱਟ ਸੀ, ਜਿਹਦੇ ਕਰਕੇ ਸਾਡੇ ਕੋਲ ਪੂਰਾ ਦਿਖਾ ਨਹੀਂ ਹੋਇਆ ਟਰੈਕ ਆਲੇ ਦੁਆਲੇ ਦਾ। ਤੇ ਅੱਜ ਜਿਹੜੀ ਸਾਡੀ ਇਹ ਵੀਡੀਓ ਆ ਇੱਕ ਟਰੈਕ ਦੀ ਆ, ਤੇ ਤੁਹਾਨੂੰ ਇੱਥੇ ਜੰਗਲ ਦਾ ਪੂਰਾ ਨੇਚਰ ਦਿਖਾਵਾਂਗੇ। ਬਹੁਤ ਵਧੀਆ ਜੰਗਲ ਆ, ਐਨ ਹਰਾ ਭਰਾ ਐਨ। ਤੇ ਬਾਕੀ ਇੱਥੇ ਦੇ ਫਰੂਟ ਦਿਖਾਵਾਂਗੇ, ਆਮਲਿਆਂ ਨਾਲ ਐਨ ਭਰਿਆ ਪਿਆ ਜੰਗਲ ਜੀ। ਇੱਕ ਤਰ੍ਹਾਂ ਪੰਜਾਬ ਲਈ ਤੁਸੀਂ ਲਾ ਲਓ ਕੁਦਰਤੀ ਤੋਹਫਾ ਆ। ਆਹ ਦੇਖ ਲਓ ਜੀ ਆਲੇ ਦੁਆਲੇ ਦੀ ਨੇਚਰ ਦੇਖੋ, ਕਿੰਨਾ ਵਧੀਆ ਜੰਗਲ ਆ। ਮਤਲਬ ਦੇਖਣ ਨੂੰ ਇਦਾਂ ਲੱਗਦਾ ਜਿੱਦਾਂ ਇਹ ਹਿਮਾਚਲ ਦਾ ਜੰਗਲ ਹੁੰਦਾ ਆ।
ਦੇਖੋ ਕਿੰਨਾ ਹਰਿਆ ਭਰਿਆ ਫਰੂਟ ਹੀ ਫਰੂਟ ਆਲੇ ਦੁਆਲੇ, ਆਮਲੇ ਆਮਲੇ ਚਾਰੇ ਪਾਸੇ ਤੁਸੀਂ ਘੁੰਮੋਗੇ, ਇੰਨਾ ਵਧੀਆ ਵਿਊ। ਤੁਸੀਂ ਇਹ ਵਿਊ ਦੇਖ ਕੇ ਇਦਾਂ ਲੱਗੇਗਾ ਤੁਹਾਨੂੰ ਕਿ ਤੁਸੀਂ ਪਤਾ ਨਹੀਂ ਕਿਹੜੀ ਜਗ੍ਹਾ ਤੇ ਆ, ਜਦ ਕਿ ਇਹ ਪੰਜਾਬ ਦੀ ਜਗ੍ਹਾ ਆ, ਬਿਲਕੁਲ ਬਾਰਡਰ ਲੱਗਦਾ ਆ। ਤੁਹਾਨੂੰ ਇਹਦਾ ਦੱਸ ਵੀ ਦਿੰਦਾ ਪ੍ਰੋਪਰ ਲੋਕੇਸ਼ਨ ਦਾ। ਤੁਸੀਂ ਹੁਣ ਜਦੋਂ hoshiarpur ਤੋਂ ਊਨੇ ਨੂੰ ਜਾਓਗੇ ਤਾਂ ਇਹ ਰਸਤੇ 'ਚ ਬਰਖੰਡੀ ਪੈ ਜਾਂਦਾ ਤੇ ਇਹ ਬਾਰਡਰ ਪੈ ਜਾਂਦਾ ਹਿਮਾਚਲ ਦਾ, ਲੇਕਿਨ ਇਹ ਜਗ੍ਹਾ ਜਿਹੜੀ ਆ ਪੰਜਾਬ ਦੇ ਅੰਡਰ ਆ। ਮੈਨੂੰ ਨਹੀਂ ਲੱਗਦਾ ਕਿਸੇ ਨੂੰ ਇਸ ਜਗ੍ਹਾ ਤੇ ਕੋਈ ਪਹਿਲਾਂ ਆਇਆ ਹੋਏਗਾ, ਬਹੁਤ ਘੱਟ ਲੋਕ ਆਏ ਹੋਏ ਆ ਇੱਧਰ ਨੂੰ। ਲਾਸਟ ਟਾਈਮ ਮੈਂ ਜਿਹੜੀ ਵੀਡੀਓ ਪਾਈ ਸੀਗੀ, ਉਹ ਵੀਡੀਓ ਦੇਖ ਕੇ ਜ਼ਰੂਰ ਬੰਦੇ ਆਏ ਆ ਕਾਫੀ, ਤੇ ਉਹ ਵੀ ਤੁਸੀਂ ਵੀਡੀਓ ਦੇਖ ਸਕਦੇ ਆ, ਮਾਤਾ ਦੇ ਦਰਬਾਰ ਦੀ ਪਾਈ ਹੋਈ ਆ ਮੈਂ। ਤੇ ਬਾਕੀ ਅਸੀਂ ਤੁਹਾਨੂੰ ਹੁਣ ਟਰੈਕ ਕਰਨ ਲੱਗੇ ਆ ਤੇ ਟਰੈਕ ਕਰਕੇ ਤੁਹਾਨੂੰ ਅਸੀਂ ਬਹੁਤ ਵਧੀਆ ਵਧੀਆ ਜਿਹੜੀਆਂ ਜਗ੍ਹਾ ਹੋਈਆਂ ਅਸੀਂ ਉਹ ਤੁਹਾਨੂੰ ਦਿਖਾਲਦੇ ਆ।
ਫੌਜੀ ਬਹਿੰਦੇ ਸੀ ਬਾਰਡਰ।
ਆਹ ਦੇਖੋ ਜੀ, ਟਾਵਰ ਲੱਗਾ ਹੋਇਆ ਆ। ਹੁਣ ਅਸੀਂ ਤੁਹਾਨੂੰ ਇਹਦੇ ਉੱਤੇ ਚੜ੍ਹ ਕੇ ਤਿੰਨ ਸੌ ਸੱਠ ਡਿਗਰੀ ਦਾ ਵਿਊ ਦਿਖਾਵਾਂਗੇ ਆਲੇ ਦੁਆਲੇ ਦਾ ਜੀ। ਇਹਦੇ ਤੇ ਚੜ੍ਹ ਕੇ ਤੁਸੀਂ ਦੇਖਿਓ ਕਿੰਨੀ ਦੂਰ ਦੂਰ ਤੱਕ ਆਲੇ ਦੁਆਲੇ ਦਾ ਇੰਨਾ ਵਧੀਆ ਨੇਚਰ ਦੂਰੋਂ ਦੂਰੋਂ ਦਿਸਦਾ ਆ, ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਕਿੰਨਾ ਵਧੀਆ ਵਿਊ ਦਿਸਦਾ ਪਿਆ ਤਿੰਨ ਸੌ ਸੱਠ ਡਿਗਰੀ ਐਨ ਪੂਰਾ ਆਲੇ ਦੁਆਲੇ ਦੂਰੋਂ ਦੂਰੋਂ ਦਿਸਦੇ ਪਏ ਸਭ ਕੁਝ। ਆਲੇ ਦੁਆਲੇ ਦੇ ਪਿੰਡ ਵੀ ਦਿਸਦੇ ਪਏ ਆ, ਜੰਗਲ ਵੀ ਦਿਸਦੇ ਪਏ ਚਾਰੇ ਪਾਸੇ ਦੇ। ਦੇਖੋ ਜੀ, ਮਿਲਣਾ ਇੰਨਾ ਵਧੀਆ ਨਜ਼ਾਰਾ ਦੇਖਣ ਦਾ ਉੱਪਰ ਚੜ੍ਹ ਕੇ, ਇੰਨਾ ਵਧੀਆ ਲੱਗਦਾ ਪਿਆ ਉੱਪਰ ਚੜ੍ਹ ਕੇ ਕਿ ਆਲੇ ਦੁਆਲੇ ਸਭ ਕੁਝ ਦਿਸਦਾ ਪਿਆ। ਇਹ ਜੀ ਹਿਮਾਚਲ ਦੇ ਵਿੱਚ ਪੈ ਜਾਂਦਾ ਜਾਂ ਪੰਜਾਬ 'ਚ ਵੀ ਪੈਂਦਾ ਜੀ?
ਇਹ ਆ ਹਿੱਸਾ ਜਿਹੜਾ ਰਸਤੇ ਵਾਲਾ, ਇਹ ਪੰਜਾਬ ਦਾ ਆ।
ਇਹ ਪੰਜਾਬ ਦਾ ਹੈ ਨਾ ਜੀ,
ਹਾਂ, ਇੱਥੇ ਇੱਥੇ ਆ ਅੱਗੇ ਨਾ ਆ।
ਮਤਲਬ ਪੂਰਾ ਜੰਗਲ ਭਰਿਆ ਪਿਆ ਨਾ ਜੀ ਐਨ ਆਮਲੇ ਆਮਲੇ ਹੀ ਆ ਇੱਥੇ।
ਹਾਂ ਹਾਂ,
ਇੱਥੇ ਕਿੱਦਾਂ ਜੰਗਲੀ ਜਾਨਵਰ ਵਗੈਰਾ ਕਿੱਦਾਂ ਜੀ
ਜੰਗਲੀ ਜਾਨਵਰ ਬਥੇਰੇ ਆ।
ਹੈਗੇ ਨਾ ਜੀ ਕਾਫੀ ਹੈ ਨਾ?
ਹਾਂ
ਆਹ ਮੈਂ ਵੀ ਸੁਣਿਆ ਕਹਿੰਦੇ ਜੰਗਲੀ ਜਾਨਵਰ ਕਾਫੀ ਆ ਇੱਥੇ।
ਤੇਂਦੂਆ ਵਗੈਰਾ ਵੀ ਹੈਗਾ ਅੰਕਲ ਇੱਧਰ?
ਹਾਂ, ਤੇਂਦੂਆ, ਬਾਘ ਹੈਗੇ ਹੈਗੇ ਆ।
ਅੱਛਾ, ਬਾਘ ਵਗੈਰਾ ਵੀ ਹੈਗੇ ਆ,
ਤੁਸੀਂ ਦੇਖੇ ਆਪਦੀ ਨਿਗਾਹ ਚ ਆਏ ਤੁਹਾਡੇ?
ਹੋਰ ਲੈ ਇੱਥੇ ਘੁੰਮਦੇ ਰਹਿੰਦੇ ਸਾਡੇ, ਕਈ ਤਾਂ ਪਸ਼ੂ ਲੈ ਗਿਆ ਉਹ, ਗਾਈਆਂ ਗੁਈਆਂ ਲੈ ਜਾਂਦੇ ਉਹ।
ਅੱਛਾ ਜੀ।
ਮਤਲਬ ਕਾਫੀ ਆ ਜੀ ਇੱਧਰ ਹੈ ਨਾ ਜੀ ਬਾਘ ਵਗੈਰਾ।
ਹਾਂ, ਬਹੁਤ ਆ, ਬਹੁਤ।
ਆਹ ਦੇਖ ਲਓ ਜੀ, ਬੂਟਾ ਪੂਰਾ ਲੱਦਿਆ ਪਿਆ ਜੀ ਐਨ ਆਮਲਿਆਂ ਨਾਲ, ਐਨ ਪੱਕ ਗਏ। ਇਸ ਵੇਲੇ ਇਹਨਾਂ ਦਾ ਸੀਜ਼ਨ ਆ ਤੇ ਐਨ ਪੱਕੇ ਪਏ ਆ, ਦੇਖ ਲਓ ਪੀਲੇ ਰੰਗ ਦੇ ਹੋ ਗਏ ਸਾਰੇ ਆਮਲੇ। ਜਿਹੜੇ ਬੂਟੇ ਵੱਲ ਦੇਖ ਲਓ, ਆਹ ਦੇਖ ਲਓ, ਇਹ ਵੀ ਆਮਲਿਆਂ ਨਾਲ ਭਰਿਆ ਪਿਆ ਬੂਟਾ ਸਾਰਾ। ਦੇਖੋ hoshiarpur ਤੋਂ ਸਾਰਾ ਇਹ ਵੀਹ ਕਿਲੋਮੀਟਰ ਆ, ਹੈ ਵੀ ਪੰਜਾਬ ਦੇ ਅੰਡਰ ਆਏ। ਤੇ ਮੈਂ ਤਾਂ ਇਹ ਕਹਿੰਦਾ ਕਿ ਇੱਕ ਵਾਰ ਜੇ ਕੋਈ ਹਿੰਮਤ ਕਰੇ ਤਾਂ ਜ਼ਰੂਰ ਆਓ, ਕਿਉਂਕਿ ਹੁਣ ਅੱਗੇ ਸਰਦੀਆਂ ਆ ਗਈਆਂ, ਆਮਲਿਆਂ ਦੀ ਬਹੁਤ ਲੋੜ ਪੈਣੀ ਆ। ਤੁਹਾਨੂੰ ਪਤਾ ਵਿਟਾਮਿਨ ਸੀ ਹੁੰਦਾ ਆ, ਇਸ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ ਇਮਿਊਨਿਟੀ ਵਾਸਤੇ। ਤਾਂ ਆਓ ਤਾਂ ਇੱਥੋਂ ਇੱਕ ਅਸੀਂ ਲਾਸਟ ਟਾਈਮ ਵੀ ਜਦੋਂ ਆਏ ਸੀ, ਤੁਸੀਂ ਵੀਡੀਓ ਦੇਖਿਓ ਸਾਡੀ, ਤੇ ਜਿਹੜੀ ਪੰਦਰਾਂ ਵੀਹ ਦਿਨ ਪਹਿਲਾਂ ਮੈਂ ਪਾਈ ਸੀਗੀ, ਤੇ ਉਹਦੇ ਵਿੱਚ ਅਸੀਂ ਲੈ ਕੇ ਗਏ ਸੀ ਆਮਲੇ ਕਾਫੀ। ਤੇ ਬਾਕੀ ਇਹ ਆ ਕਿ ਜੇ ਕਿਸੇ ਨੂੰ ਲੋੜ ਹੈਗੀ ਆ, ਕੋਈ ਸਮਝਦਾ, ਕਿਉਂਕਿ ਇਹ ਦੇਸੀ ਆਮਲਾ ਆ ਜੀ, ਤੇ ਇਦਾਂ ਦਾ ਜਿਹੜਾ ਆਮਲਾ ਆ ਇਹ ਆਮ ਨਹੀਂ ਮਿਲਣਾ ਤੁਹਾਨੂੰ, ਜਿਹੜਾ ਮਾਰਕੀਟ 'ਚ ਆਉਂਦਾ ਉਹ ਤਾਂ ਦੂਜਾ ਆਮਲਾ ਆ, ਤੇ ਇਹਦੇ ਫਾਇਦੇ ਬਹੁਤ ਆਮਲੇ ਦੇ। ਚਲੋ ਹੁਣ ਤੁਹਾਨੂੰ ਹੋਰ ਦਿਖਾਲਦੇ ਬੂਟੇ, ਹੋਰ ਵੀ ਜਿਹੜੇ ਫਰੂਟ ਆ ਇੱਥੇ। ਬਾਕੀ ਟਰੈਕ ਕਰਨਾ ਤੁਹਾਨੂੰ ਆਲੇ ਦੁਆਲੇ ਦਾ ਜੰਗਲ ਦਿਖਾ ਲੈਣਾ ਸਾਰਾ, ਨੇਚਰ ਆਲੇ ਦੁਆਲੇ ਦੀ ਐਨ। ਆਮਲੇ ਹੀ ਆਮਲੇ ਦੇਖ ਲਓ। ਆਹ ਦੇਖੋ ਜੀ, ਬੇਰਾਂ ਨਾਲ ਭਰੀ ਪਈ ਐਨ ਬੇਰੀ, ਬਹੁਤ ਮਿੱਠੇ ਬੇਰ ਆ, ਆਰਗੈਨਿਕ, ਜਿਹਦਾ ਫਾਇਦਾ ਹੀ ਫਾਇਦਾ ਆ। ਦੇਖ ਲਓ, ਪਹਿਲਾਂ ਵੀ ਤੁਹਾਨੂੰ ਮੈਂ ਦਿਖਾਏ ਸੀਗੇ ਇਹ। ਅੱਗੇ ਫਿਰ ਬਹੁਤ ਬੂਟੇ ਆ ਜੀ ਅੱਗੇ ਬੇਰੀਆਂ ਦੇ ਇਦਾਂ ਦੇ, ਤੇ ਮਿੱਠੇ ਮਿੱਠੇ ਬੇਰ ਐਨ ਬਿਲਕੁਲ ਮਜ਼ਾ ਆ ਜਾਂਦਾ, ਲੂਣ ਲਾ ਕੇ ਤਾਂ ਐਨ ਮਜ਼ਾ ਆ ਜਾਏਗਾ। ਮੇਨ ਕੀ ਆ, ਤੁਸੀਂ ਇਹ ਦੇਖੋ, ਇਹ ਬੇਰ ਤੇ ਜਿਹੜੇ ਇਸ ਮਾਰਕੀਟ 'ਚ ਮਿਲਦੇ ਬਹੁਤ ਫਰਕ ਆ। ਇਹ ਬੇਰ ਤੁਸੀਂ ਆਪ ਲਾ ਲਓ ਜੰਗਲ ਦੇ ਵਿੱਚ, ਇਹ ਬੇਰ ਆ ਤੇ ਇਹਨਾਂ ਦਾ ਟੇਸਟ ਬਿਲਕੁਲ ਡਿਫਰੈਂਟ ਹੀ ਆ। ਇਹਦਾ ਤੁਸੀਂ ਇਹ ਦੇਖੋ ਕਿੰਨਾ ਵਧੀਆ ਨੇਚਰ ਆ, ਐਨ ਪੂਰਾ ਹਰਾ ਭਰਾ ਜੰਗਲ ਐਨ, ਉਹ ਵੀ ਫਰੂਟਾਂ ਨਾਲ ਭਰਿਆ ਹੋਇਆ। ਤੁਹਾਨੂੰ ਸਾਰਾ ਹੀ ਦਿਖਾ ਦੇ ਜਿੱਥੇ ਤੱਕ ਅਸੀਂ ਟਰੈਕ ਕਰਨਾ ਆ। ਦੇਖਦੇ ਆ, ਅਜੇ ਕੋਈ ਡਿਸਾਈਡ ਨਹੀਂ ਕੀਤਾ ਤੇ ਕਿੰਨਾ ਲੰਬਾ ਟਰੈਕ ਕਰਨਾ। ਬਾਕੀ ਜੋ ਵੀ ਰਸਤੇ 'ਚ ਵਧੀਆ ਆਉਂਦਾ ਤੁਹਾਨੂੰ ਦਿਖਾਉਂਦੇ ਜਾਣਾ ਅਸੀਂ। ਆਹ ਦੇਖੋ ਬੈਠਣ ਨੂੰ ਕਿੰਨੇ ਵਧੀਆ ਕੁਦਰਤੀ ਪੱਥਰ ਦੇਖ ਲਓ, ਚਟਾਨਾਂ ਪਈਆਂ ਹੋਈਆਂ ਇਦਾਂ ਹੀ। ਆਹ ਦੇਖ ਲਓ,
ਸੇਮ ਲੱਗੀ ਭਾਜੀ ਸਬਜੀ
ਆਹ ਦੇਖ ਲਓ ਜੀ, ਇਹਦੀ ਸਬਜ਼ੀ ਬਣਦੀ ਆ, ਸ਼ਾਇਦ ਤੁਹਾਨੂੰ ਪਤਾ ਹੋਵੇ ਸਾਰਿਆਂ ਨੂੰ।
ਸੇਮ।
ਇਹ ਵੀ ਬਹੁਤ ਆ ਦਰਖਤ ਇੱਧਰ ਪਹਾੜਾਂ ਦੇ ਵਿੱਚ ਤਾਂ ਬਹੁਤ ਸਬਜ਼ੀ ਬਣਾਉਂਦੇ ਜੀ ਇਹਦੀ, ਕਹਿੰਦੇ ਫਾਇਦੇ ਬਹੁਤ ਹੁੰਦੇ ਇਹ ਸਬਜ਼ੀ ਦੇ।
ਦੇਖੋ ਮਿਲਣਾ ਜੀ ਇੰਨਾ ਹਰਾ ਭਰਾ ਜੰਗਲ, ਉਹ ਵੀ ਪੰਜਾਬ ਦੇ ਵਿੱਚ। ਭੁਲੇਖਾ ਪੈਂਦਾ ਪਿਆ ਇੱਧਰ ਆ ਗਏ ਕਿ ਵਾਕਿਆ ਹੀ ਇਹ ਸਾਡਾ ਪੰਜਾਬ ਆ। ਕਿਉਂਕਿ ਦੇਖੋ ਅਸੀਂ ਝਾਲ ਵਾਲੀ ਸਾਈਡ ਆਪਣੇ ਮਾਤਾ ਚਿੰਤਪੁਰਨੀ ਰੋਡ ਤੇ ਉੱਧਰ ਤਾਂ ਕਾਫੀ ਘੁੰਮਦੇ ਫਿਰਦੇ ਰਹੇ ਹਾਂ, ਟਰੈਕ ਕਰਦੇ ਤੇ, ਲੇਕਿਨ ਇੱਧਰਲੀ ਸਾਈਡ ਸਾਨੂੰ ਮਤਲਬ ਇੰਨਾ ਵਧੀਆ ਲੱਗਿਆ ਕਿਉਂਕਿ ਤੁਸੀਂ ਦੇਖ ਹੀ ਰਹੇ ਆ ਕਿੱਦਾਂ ਦੇ ਜੰਗਲ ਆ, ਬਿਲਕੁਲ ਹਰੇ ਭਰੇ ਜੰਗਲ ਆ। ਤੇ ਰਸਤਾ ਵੀ ਕਿੰਨਾ ਵਧੀਆ ਟਰੈਕ ਦਾ, ਬੈਠਣ ਵਾਸਤੇ ਵੀ ਰਸਤੇ 'ਚ ਜਗ੍ਹਾ ਆਉਂਦੀ ਆ। ਵੈਸੇ ਵੀ ਇੱਥੇ ਜੰਗਲਾਤ ਮਹਿਕਮੇ ਵੱਲੋਂ ਕਾਫੀ ਕੁਝ ਵਧੀਆ ਕੀਤਾ ਹੋਇਆ, ਕਿਉਂਕਿ ਇੱਥੇ ਅਸੀਂ ਦੇਖੇ ਬੰਦੇ ਲੱਗੇ ਹੋਏ ਪੇਂਟ ਵਗੈਰਾ ਕਰਦੇ ਸੀਗੇ। ਆਹ ਦੇਖੋ ਉਹ ਪੇਂਟ ਕਰਦੇ ਗਏ ਇੱਦਾਂ ਕਾਫੀ ਜਗ੍ਹਾ ਤੇ, ਤੇ ਵੈਸੇ ਵੀ ਰਸਤਾ ਵਗੈਰਾ ਸਾਫ਼ ਕਰਦੇ ਰਹਿੰਦੇ ਆ।
ਉਧਰ ਚੱਲਦੇ ਭਾਈ ਥੱਲੇ।
ਹਾਂ ਹਾਂ ਚੱਲ ਚੱਲ। ਹੁਣ ਆਹ ਦੇਖੋ ਜੀ, ਤੁਸੀਂ ਆਪ ਅੰਦਾਜ਼ਾ ਲਗਾ ਲਓ ਕਿੰਨਾ ਵਧੀਆ ਵਿਊ ਆਲੇ ਦੁਆਲੇ ਦਾ। ਤੇ ਆਹ ਰੋਡ ਦੇਖੋ ਵੱਟ ਕਿੱਦਾਂ ਬਣ, ਮਤਲਬ ਇਹ ਨਹੀਂ ਕਿ ਕਈ ਜਗ੍ਹਾ ਤੇ ਟਰੈਕ ਕਰਦੇ ਰਸਤਾ ਹੀ ਨਹੀਂ ਬਣਿਆ ਹੁੰਦਾ ਬਿਲਕੁਲ। ਆਹ ਦੇਖੋ ਕਿੰਨਾ ਵਧੀਆ ਰਸਤਾ ਬਣਿਆ ਹੋਇਆ ਆ ਲੰਘਣ ਵਾਸਤੇ।
ਕੁਦਰਤੀ ਬਣਿਆ ਇਹ।
ਇਹ ਮਤਲਬ ਤੁਸੀਂ ਇਹ ਲਾ ਲਓ ਕਿ ਇਹ ਕੁਦਰਤੀ ਆ। ਆਹ ਦੇਖ ਲਓ ਜੀ, ਆਹ ਤੁਹਾਨੂੰ ਥੋੜ੍ਹਾ ਸਾਈਡ ਤੇ ਹੋ ਗਏ ਆਲੇ ਦੁਆਲੇ ਜਿਹੜੀਆਂ ਖਾਈਆਂ ਪੈਂਦੀਆਂ ਆ ਉਹਨਾਂ ਦਾ ਵਿਊ ਦਿਖਾਉਣਾ। ਆਹ ਦੇਖ ਲਓ, ਤੁਸੀਂ ਦੇਖਿਆ ਹੋਣਾ ਪਿੱਛੇ ਜੇ ਸਾਨੂੰ ਉਹ ਜਿਹੜਾ ਭਾਈਆ ਮਿਲਿਆ ਸੀਗਾ ਉਹ ਦੱਸਦਾ ਪਿਆ ਸੀ, ਕਿਉਂਕਿ ਕਾਫੀ ਸੰਘਣਾ ਜੰਗਲ ਆ ਅੰਦਰ ਆ, ਉਹਦੇ ਕਰਕੇ ਇੱਥੇ ਰਾਤ ਨੂੰ ਜਾਨਵਰ ਦਿਨੇ ਕੋਈ ਖਤਰਾ ਨਹੀਂ ਹੈਗਾ, ਰਾਤ ਨੂੰ ਬਹੁਤ ਬਾਘ ਵਗੈਰਾ ਬਹੁਤ ਆ ਇੱਥੇ ਕਹਿੰਦੇ ਜੀ, ਕਿਉਂਕਿ ਬਿਲਕੁਲ ਸੈਂਟਰ 'ਚ ਪੈ ਜਾਂਦਾ ਹਿਮਾਚਲ ਦੇ ਪੰਜਾਬ ਦੇ, ਤੇ ਬਿਲਕੁਲ ਸੰਘਣਾ ਜੰਗਲ ਕਰਕੇ ਹਰਾ ਭਰਾ ਫਰੂਟ ਬਹੁਤ ਆ ਇੱਥੇ, ਤੇ ਉਹਦੇ ਕਰਕੇ ਇੱਥੇ ਕਾਫੀ ਜਾਨਵਰ ਆ ਜਿਹੜੇ ਰਹਿੰਦੇ ਆ। ਆਹ ਦੇਖੋ ਆਮਲਿਆਂ ਨਾਲ ਭਰੇ ਪਏ, ਜਿਹੜਾ ਜਿੱਧਰ ਦੇਖ ਲਓ ਉੱਧਰ ਹੀ। ਮੇਨ ਸਾਨੂੰ ਸਭ ਤੋਂ ਵਧੀਆ ਇਹ ਲੱਗਾ ਜੀ ਟਰੈਕ ਇੱਕ, ਇਸ ਕਰਕੇ ਇਹ ਬਿਲਕੁਲ ਫਰੂਟਾਂ ਨਾਲ ਭਰਿਆ ਹੋਇਆ ਜਿੱਦਾਂ ਤੁਹਾਨੂੰ ਦੱਸਿਆ ਹੀ ਆ। ਤੇ ਬਾਕੀ ਦੇਖੋ ਰਸਤਾ ਕਿੰਨਾ ਵਧੀਆ ਟਰੈਕ ਵਾਸਤੇ, ਰਸਤੇ 'ਚ ਬੈਠਣ ਨੂੰ ਇੱਦਾਂ ਦੀਆਂ ਚਟਾਨਾਂ ਮਿਲੀ ਜਾਂਦੀਆਂ ਪਈਆਂ, ਜਿੱਥੇ ਕਿਸੇ ਨੇ ਰੈਸਟ ਕਰਨੀ ਆਰਾਮ ਨਾਲ ਬੈਠ ਕੇ ਰੈਸਟ ਕਰ ਲਏ। ਦੇਖੋ ਜਿਹੜੇ ਬੰਦੇ ਨੇਚਰ ਡਿਪੈਂਡ ਆ ਨਾ, ਜਿਹੜੇ ਰਿਲੈਕਸ ਹੋਣਾ ਚਾਹੁੰਦੇ ਆ ਨੇਚਰ 'ਚ ਆ ਕੇ, ਕਿਉਂਕਿ ਅੱਜ ਕੱਲ੍ਹ ਹਰੇਕ ਉਹ ਬੰਦਾ ਜੀ ਟੈਨਸ਼ਨ 'ਚ ਆ ਰਹਿੰਦਾ ਵੀ ਆ, ਕਿਸੇ ਨੂੰ ਫੈਮਿਲੀ ਦੀ ਟੈਨਸ਼ਨ, ਕੋਈ ਆਪਣੀ ਪਰਸਨਲ ਕਈ ਤਰ੍ਹਾਂ ਦੀਆਂ ਲੈ ਕੇ, ਮਤਲਬ ਦੁਨੀਆ ਇਸ ਵੇਲੇ ਜਿੱਦਾਂ ਦਾ ਟਾਈਮ ਚੱਲਦਾ ਪਿਆ, ਇੱਧਰ ਆਓ ਇੱਕ ਵਾਰ ਐਂ ਰਿਲੈਕਸ ਹੋ ਜਾਓਗੇ ਘੁੰਮ ਫਿਰ ਕੇ, ਬਿਲਕੁਲ ਸ਼ਾਂਤ ਜਗ੍ਹਾ ਆ। ਆਲੇ ਦੁਆਲੇ ਦਾ ਵਿਊ ਆ ਦੇਖੋ ਕਿੰਨਾ ਵਧੀਆ ਬਣਿਆ ਹੋਇਆ ਦਰਖਤ ਦੇਖਿਓ।
ਆਹ ਦੇਖ ਮੋਹਿਤ ਵੀ ਆ ਗਏ। ਦੇਖੋ ਜੀ ਕਿੰਨਾ ਵਧੀਆ ਇਹ ਦਰਖਤ ਲੱਗਦਾ ਪਿਆ, ਇਦਾਂ ਲੱਗਦਾ ਜਿੱਦਾਂ ਕੱਟ ਕੇ ਨਾ ਗੋਲ ਆਪ ਕੀਤਾ ਹੁੰਦਾ ਆ। ਇਹ ਰਸਤਾ ਤਾਂ ਤੁਹਾਨੂੰ ਸਹੀ ਦੱਸੀਏ ਜੀ, ਰਸਤਾ ਇਸ ਤਰ੍ਹਾਂ ਦਾ ਰਸਤਾ ਹੈ ਜੋ ਸਾਨੂੰ ਲੱਗਦਾ ਪਿਆ ਅਸੀਂ ਜਿੰਨਾ ਕੁ ਆਏ ਆ ਚੱਲ ਕੇ, ਕਿ ਜਿੱਦਾਂ ਇਹ ਰਸਤਾ ਜੀ ਸਵਰਗ ਨੂੰ ਜਾਂਦਾ ਹੁੰਦਾ। ਮੈਂ ਇਹ ਹੰਡਰਡ ਪਰਸੈਂਟ ਕਹਿੰਦਾ ਜਿਹੜਾ ਬੰਦਾ ਇੱਧਰ ਆ ਗਿਆ ਇੱਕ ਵਾਰ, ਉਹ ਸਾਰੇ ਟਰੈਕ ਪੰਜਾਬ ਦੇ ਭੁੱਲ ਜਾਏਗਾ ਜਿੰਨੇ ਵੀ ਉਹਨੇ ਕੀਤੇ ਹੋਣਗੇ। ਤੁਸੀਂ ਇਹ ਦੇਖੋ ਕਿੰਨਾ ਵਧੀਆ ਰਸਤਾ ਬਣਿਆ ਹੋਇਆ ਟਰੈਕ ਦਾ, ਤੇ ਆਲੇ ਦੁਆਲੇ ਤੁਸੀਂ ਦੇਖ ਲਓ ਕਿੰਨੇ ਵਧੀਆ ਹਰਿਆਲੀ ਭਰੇ ਦਰਖਤ ਵਾ, ਜੰਗਲ ਆ। ਆਹ ਦੇਖ ਲਓ ਕਿੱਦਾਂ ਇਦਾਂ ਦਾ ਨੇਚਰ ਮਿਲਣਾ ਤੁਹਾਨੂੰ ਕਿਤੇ। ਤੁਸੀਂ ਲਾ ਲਓ ਕਿ ਪਰਮਾਤਮਾ ਵੱਲੋਂ ਆ hoshiarpur ਨੂੰ, ਸਾਡੇ ਪੰਜਾਬ ਨੂੰ ਇੱਕ ਵਰਦਾਨ ਲਾ ਲਓ ਤੁਸੀਂ ਕਿ ਪੰਜਾਬ ਨੂੰ ਇੰਨਾ ਵਧੀਆ ਜੰਗਲ ਦਿੱਤਾ ਹੋਇਆ ਟਰੈਕਿੰਗ ਵਾਸਤੇ, ਮਤਲਬ ਨੇਚਰ ਦੇਖਣ ਵਾਸਤੇ, ਰਿਲੈਕਸ ਹੋਣ ਵਾਸਤੇ, ਜਿਹੜਾ ਕਿ ਸਾਡੇ ਬਹੁਤ ਘੱਟ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਇੱਧਰ ਕਿਸੇ ਨੇ। ਮੈਨੂੰ ਨਹੀਂ ਲੱਗਦਾ ਕੋਈ ਇੱਧਰ ਬੰਦਾ ਆਇਆ ਹੋਏਗਾ, ਕਿਉਂਕਿ ਰਸਤੇ 'ਚ ਸਾਨੂੰ ਜਿੰਨੇ ਵੀ ਬੰਦੇ ਮਿਲੇ ਆ ਤਾਂ ਉਹ ਕਹਿੰਦੇ ਕਿ ਰਸਤੇ ਦਾ ਇੱਧਰ ਪਤਾ ਹੀ ਨਹੀਂ ਕਿਸੇ ਨੂੰ ਕਿ ਇੱਧਰ ਵੀ ਕੋਈ ਹੈ ਚੀਜ਼ ਇੱਦਾਂ ਦੀ। ਹਿਮਾਚਲ ਦਿਆਂ ਨੂੰ ਨਹੀਂ ਪਤਾ ਹੋਏਗਾ, ਹਾਂ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੂੰ ਤਾਂ ਪਤਾ ਹੋਏਗਾ ਜਿਹੜੇ ਹੈਗੇ ਆ, ਲੇਕਿਨ ਇਹ ਇੱਦਾਂ ਤੁਸੀਂ ਆਹ ਦੇਖੋ, ਤੁਸੀਂ ਆਪ ਲਾ ਲਓ। ਮੈਂ ਤੁਹਾਨੂੰ ਆਹ ਦੁਬਾਰਾ ਦਿਖਾਉਣ ਲੱਗਾ। ਦੇਖੋ ਥੱਲੇ ਦੀ ਜਿੱਥੋਂ ਦੀ ਅਸੀਂ ਲੰਘਣ ਲੱਗੇ ਆ, ਆਹ ਦੇਖੋ, ਆਹ ਦੇਖੋ ਕਿੱਦਾਂ ਦੇ ਦਰਖਤ ਆ। ਮੈਂ ਤੁਹਾਨੂੰ ਅੰਦਰੋਂ ਵੀ ਦਿਖਾਣਾ। ਆਹ ਦੇਖੋ, ਦੇਖੋ ਕੀ ਚੀਜ਼ ਬਣੀ ਹੋਈ ਆ ਇਦਾਂ ਦੀ। ਤਾਂ ਤੁਸੀਂ ਲਾ ਲਓ ਕਿ ਹਿਮਾਚਲ ਦੇ ਵਿੱਚ ਵੀ ਅਸੀਂ ਘੁੰਮੇ ਕਾਫੀ, ਉੱਥੇ ਵੀ ਨਹੀਂ ਇਦਾਂ ਦਾ ਵਿਊ ਦੇਖਣ ਨੂੰ ਮਿਲਦਾ ਜਿੰਨਾ ਵਧੀਆ ਵਿਊ ਇੱਥੇ ਦਾ ਆ। ਹੁਣ ਦੇਖੋ ਅਸੀਂ ਆਹ ਰਸਤਾ ਥੱਲੇ ਦੀ ਬਣਿਆ ਹੋਇਆ ਆਹ ਦਰਖਤਾਂ ਦੇ ਬਿਲਕੁਲ ਆਲੇ ਦੁਆਲੇ, ਜਿੱਦਾਂ ਤੁਸੀਂ ਲਾ ਲਓ ਕਿ ਕਿੱਧਰ ਦਰਖਤ ਵਾ, ਇੱਕ ਇੱਧਰ ਦਰਖਤ ਵਾ, ਇਹਦੀ ਛੱਤ ਬਣੀ ਹੋਈ ਆ, ਇਹਦੇ ਥੱਲੇ ਦੀ ਅਸੀਂ ਲੰਘਣਾ ਆ। ਇਹ ਰਸਤਾ ਆ ਥੱਲੇ ਦੀ, ਦੇਖੋ ਟਰੈਕ ਦਾ ਜਾਂਦਾ ਪਿਆ। ਆਹ ਦੇਖ ਲਓ ਅਸੀਂ ਅੰਦਰ ਆ ਗਏ ਆ। ਆਹ ਜਿਹੜੇ ਇਹ ਨਹੀਂ ਪਤਾ ਇਹ ਦਰਖਤਾਂ ਦਾ ਕੀ ਨਾਂ ਆ ਕੀ ਨਹੀਂ ਹੈਗਾ। ਆਹ ਦੇਖੋ ਜਿੱਦਾਂ ਅੰਗੂਰਾਂ ਦੀਆਂ ਬੇਲਾਂ ਨਹੀਂ ਹੁੰਦੀਆਂ ਜੀ, ਮਤਲਬ ਉਦਾਂ ਦਾ ਇਹ ਕੋਈ ਤੁਸੀਂ ਲਾ ਲਓ ਦਰਖਤ ਆ। ਇਹ ਦੇਖਣ ਨੂੰ ਇੰਨੇ ਪਿਆਰੇ ਲੱਗਦੇ ਆ ਇਹ। ਆਹ ਦੇਖੋ ਮਤਲਬ ਜੇ ਕਿਸੇ ਨੇ ਇੱਧਰ ਕੈਂਪਿੰਗ ਵਗੈਰਾ ਵੀ ਕਰਨੀ ਆ ਤਾਂ ਬਹੁਤ ਵਧੀਆ ਏਰੀਆ ਆ ਇਹ। ਤੇ ਨੈਕਸਟ ਵੀਡੀਓ ਅਸੀਂ ਸੋਚ ਰਹੇ ਹਾਂ ਤੁਹਾਨੂੰ ਇੱਧਰ ਕੈਂਪਿੰਗ ਕਰਕੇ ਵੀ ਦਿਖਾਵਾਂਗੇ, ਕਿਉਂਕਿ ਸਾਨੂੰ ਏਰੀਆ ਬਹੁਤ ਵਧੀਆ ਲੱਗਿਆ। ਆਹ ਦੇਖੋ ਕੀ ਲੱਗਾ ਹੋਇਆ ਇਹਨੂੰ।
ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦਾ ਇਹਦੇ ਉੱਪਰਲਾ ਜਿਹੜਾ, ਆਹ ਦੇਖੋ ਹੱਥ ਫੇਰਦੇ ਆ ਇਦਾਂ ਆ ਕਿ ਜਿੱਦਾਂ ਲੈਦਰ ਹੁੰਦੀ ਹੈ ਨਾ, ਲੈਦਰ ਆਪਣੇ ਤੁਸੀਂ ਲਾ ਲਓ, ਅਸੀਂ ਗੱਡੀਆਂ ਨੂੰ ਸੀਟ ਕਵਰ ਚੜਾਏ ਹੁੰਦੇ ਆ ਮੁਲਾਇਮ ਮੁਲਾਇਮ ਜੇ ਦੋਨੋਂ ਪਾਸੇ, ਮਤਲਬ ਕੱਪੜਾ ਹੀ ਲੱਗਦਾ ਇੱਕ ਤਰ੍ਹਾਂ ਇਹ। ਤੁਸੀਂ ਇਹ ਦੇਖੋਗੇ ਇਹਦੇ ਨਾਲ ਦੇਖੋ ਭਰਿਆ ਪਿਆ ਸਾਰਾ ਦਰਖਤ ਇਹ। ਤੁਸੀਂ ਦੇਖੋ ਕਿੰਨੀ ਵਧੀਆ ਚੀਜ਼ ਆ। ਤੇ ਜਿਹੜਾ ਮੈਂ ਉਹ ਤੋੜਿਆ ਨਾ, ਤੇ ਤੁਸੀਂ ਜੇ ਹੱਥ ਨਾਲ ਉਹ ਕਿਸੇ ਨੂੰ ਮਤਲਬ ਅਸੀਂ ਦਿਖਾਲਦੇ ਵੀ ਹੈ ਨਾ ਕਿਸੇ ਨੂੰ, ਇਦਾਂ ਲੱਗਦਾ ਜਿੱਦਾਂ ਫੈਂਸੀ ਕੋਈ ਆਈਟਮ ਹੁੰਦੀ ਆ ਬਾਜ਼ਾਰ ਦੀ। ਇਹ ਇਦਾਂ ਦੀਆਂ ਚੀਜ਼ਾਂ ਲੱਗੀਆਂ ਹੋਈਆਂ ਇਹਨਾਂ ਨੂੰ, ਦਰਖਤਾਂ ਨੂੰ। ਆਹ ਦੇਖੋ ਸਾਰਾ ਭਰਿਆ ਹੋਇਆ, ਇਹ ਇਦਾਂ ਦੀ ਚੀਜ਼ ਆ। ਆਹ ਦੇਖੋ ਇਹਦਾ ਚਮਤਕਾਰ ਹੀ ਆ ਬਈ ਮੋਹਿਤ।
ਹੂੰ, ਸਹੀ ਗੱਲ ਹੈ।
ਆਹ ਦੇਖ ਲਓ, ਫੜ ਲਓ, ਦੇਖ ਲਓ ਜੀ। ਇਦਾਂ ਦੀਆਂ ਜਗ੍ਹਾ ਜਦੋਂ ਅਸੀਂ ਟਰੈਕ ਕਰਦੇ ਆ, ਸਾਨੂੰ ਰਸਤਿਆਂ 'ਚ ਮਿਲਦੀਆਂ ਆ, ਤਾਂ ਬਹੁਤ ਵਧੀਆ ਲੱਗਦਾ ਪਿਆ।
ਜੰਗਲੀ ਤੁਲਸੀ ਦੇਖੋ, ਪਹਾੜੀ ਤੁਲਸੀ,
ਤੁਹਾਨੂੰ ਹੁਣ ਪਹਾੜੀ ਤੁਲਸੀ ਵੀ ਦਿਖਾਉਂਦੇ ਆ।
ਖੁਸ਼ਬੂ ਇਹਦੀ ਦੇਖੋ, ਖੁਸ਼ਬੂ ਇੰਨੀ ਹੈ ਨਾ।
ਆਹ ਦੇਖੋ ਇਹ ਪਹਾੜੀ ਤੁਲਸੀ ਆ, ਤੇ ਜਿਹੜੀ ਹੁਣ ਅਸੀਂ ਤੁਸੀਂ ਲਾ ਲਓ ਘਰਾਂ 'ਚ ਲਾਉਂਦੇ ਆ, ਉਹਦੀ ਖੁਸ਼ਬੂ ਨਹੀਂ ਹੁੰਦੀ। ਤੁਸੀਂ ਕਦੀ ਦੇਖਿਓ ਬਹੁਤ ਘੱਟ ਖੁਸ਼ਬੂ ਹੁੰਦੀ ਆ। ਹੁਣ ਅਸੀਂ ਤੁਸੀਂ ਮੰਨਣਾ ਸਾਨੂੰ ਇਹ ਪਤਾ ਦੂਰੋਂ ਪਤਾ ਲੱਗ ਗਿਆ ਇਹਦੀ ਖੁਸ਼ਬੂ ਦੇਖ ਕੇ ਕਿ ਇੱਥੇ ਲੱਗੀ ਹੋਈ ਆ ਤੁਲਸੀ। ਬਹੁਤ ਵਧੀਆ ਜੀ ਨੇਚਰ ਆ ਇੱਥੇ ਦਾ,
ਕੜੀ ਪੱਤਾ।
ਮਜ਼ਾ ਆ ਗਿਆ ਪੰਜਾਬ ਦੇ ਵਿੱਚ। ਇਹ ਸਾਡਾ ਤੁਸੀਂ ਲਾ ਲਓ ਕਿ ਇਦਾਂ ਦਾ ਟਰੈਕ ਆ ਇੱਕ, ਕਿ ਜਿਹੜਾ ਕਿ ਸਾਨੂੰ ਇੰਨਾ ਵਧੀਆ ਲੱਗਿਆ, ਇੰਨੀ ਰਿਲੈਕਸੇਸ਼ਨ ਮਿਲਦੀ ਪਈ ਹੈ ਨਾ ਇੱਥੇ। ਕਿਉਂਕਿ ਇੱਥੇ ਆਲੇ ਦੁਆਲੇ ਤੁਸੀਂ ਦੇਖੋ, ਆਪ ਸੋਚੋ ਜੇ ਬੰਦਾ ਕਿਸੇ ਜੰਗਲ 'ਚ ਗਿਆ ਹੋਵੇ, ਉਹਨੂੰ ਫਰੂਟਾਂ ਨਾਲ ਭਰੇ ਦਰਖਤ ਤੇ ਦਰਖਤ, ਕਦੀ ਕੋਈ ਚੀਜ਼ ਦੇਖਣ ਨੂੰ ਇਦਾਂ ਨਹੀਂ ਦੇਖੀ ਬੰਦਾ ਦੇਖੇ ਜਿਹੜੀ ਕਦੀ ਦੇਖੀ ਨਾ ਹੋਵੇ, ਜੋ ਤੁਹਾਨੂੰ ਰਸਤੇ 'ਚ ਦਿਖਾਇਆ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਆ, ਤੁਸੀਂ ਦੇਖ ਲਓ ਆਪ, ਤੇ ਉਹਦੇ ਨਾਲ ਕਿੰਨੀ ਰਿਲੈਕਸੇਸ਼ਨ ਮਿਲਦੀ ਆ। ਬਾਕੀ ਇਹ ਆ ਕਿ ਰਸਤਾ ਬਹੁਤ ਵਧੀਆ ਬਣਿਆ ਹੋਇਆ। ਤੇ ਬਾਕੀ ਦੇਖੋ ਪੰਛੀਆਂ ਦੀਆਂ ਆਵਾਜ਼ਾਂ ਆ ਦੇਖੋ, ਤੁਸੀਂ ਸੁਣਦੇ ਵੀ ਹੋਣੇ ਵੀਡੀਓ 'ਚ ਪਿੱਛੋਂ ਸੁਣਾਈ ਦੇ ਰਹੀਆਂ, ਜਿਹੜੀਆਂ ਕਿ ਬੰਦਾ ਵੈਸੇ ਹੀ ਉਹ ਆਵਾਜ਼ਾਂ ਨੂੰ ਸੁਣ ਕੇ ਮੋਹਿਤ ਹੋ ਜਾਂਦਾ, ਕਿ ਰਿਲੈਕਸ ਹੋ ਜਾਂਦਾ ਕੁਦਰਤੀ ਚੀਜ਼ਾਂ ਨੂੰ। ਬਾਕੀ ਸਾਡੀ ਸਾਰਿਆਂ ਨੂੰ ਰਿਕਵੈਸਟ ਆ, ਦੇਖੋ ਵੀਡੀਓ ਦੇ ਵਿੱਚ ਵੀ ਅਸੀਂ ਕਹਿੰਦੇ ਰਹੀਦਾ ਕਿ ਮਤਲਬ ਇੰਨੀ ਸੋਹਣੀਆਂ ਜਗ੍ਹਾ 'ਤੇ ਜਾ ਕੇ ਸਾਨੂੰ ਬਿਲਕੁਲ ਖਿਆਲ ਰੱਖਣਾ ਚਾਹੀਦਾ, ਕੋਈ ਵੀ ਪਲਾਸਟਿਕ ਵਗੈਰਾ ਲਿਫਾਫੇ ਵਗੈਰਾ ਨਹੀਂ ਸਿੱਟਣੇ, ਉਹਨੂੰ ਬੈਗਾਂ 'ਚ ਪਾ ਕੇ ਇੱਦਾਂ ਵਾਪਸ ਲੈ ਆਉਣਾ। ਤੁਸੀਂ ਦੇਖੋ ਜੇ ਅਸੀਂ ਇੱਥੇ ਖਲਾਰਾ ਪਾ ਕੇ ਜਾਵਾਂਗੇ ਤਾਂ ਤੁਸੀਂ ਆਪ ਦੱਸੋ ਇੰਨੇ ਵਧੀਆ ਨੇਚਰ ਨੂੰ ਅਸੀਂ ਕਿੱਦਾਂ ਖਰਾਬ ਕਰਦੇ ਪਏ ਆ।
ਬਾਕੀ ਦੇਖੋ ਜੀ, ਤੁਸੀਂ ਇੱਕ ਵਾਰ ਜਦੋਂ ਇੱਥੇ ਆਓਗੇ ਟਰੈਕ ਕਰਨ ਵਾਸਤੇ, ਜੇ ਕਿਸੇ ਨੂੰ ਨਾ ਪਤਾ ਲੱਗੇ ਤਾਂ ਮੈਂ ਲੋਕੇਸ਼ਨ ਵੀ ਹਮੇਸ਼ਾ ਪਾਈ ਹੁੰਦੀ ਆ, ਤੇ ਬਾਕੀ ਤੁਸੀਂ ਮਤਲਬ ਫੋਨ ਨੰਬਰ ਮੰਗ ਸਕਦੇ ਆ ਮੇਰਾ ਵੀਡੀਓ ਦੇ ਵਿੱਚ ਦੇਖ ਕੇ, ਤਾਂ ਮੈਂ ਤੁਹਾਡੀ ਜਿੰਨੀ ਹੈਲਪ ਹੋ ਸਕੇ ਕਰ ਸਕਦਾ ਆ। ਤੇ ਲੇਕਿਨ ਮੈਂ ਇਹ ਕਹਿੰਦਾ, ਇੱਕ ਵਾਰ ਜਿਹੜਾ ਬੰਦਾ ਰਿਲੈਕਸ ਹੋਣਾ ਚਾਹੁੰਦਾ ਆ, ਕਿਉਂਕਿ ਜ਼ਿੰਦਗੀ ਦੀ ਭੱਜ ਦੌੜ ਦੇ ਵਿੱਚ ਅਸੀਂ ਬਹੁਤ ਬਿਜ਼ੀ ਹੋ ਗਏ ਆ, ਅਸੀਂ ਕੁਦਰਤੀ ਚੀਜ਼ਾਂ ਨੂੰ ਭੁੱਲ ਗਏ ਆ। ਜਿੱਥੇ ਅਸੀਂ ਰਿਲੈਕਸ ਹੁੰਦੇ ਆ, ਸਾਡਾ ਸਾਨੂੰ ਵਧੀਆ ਲੱਗਦਾ ਆ, ਤਾਂ ਇੱਕ ਵਾਰ ਜ਼ਰੂਰ ਆਓ। ਮਤਲਬ ਇਹ ਜਗ੍ਹਾ ਇਹ ਨਹੀਂ ਕਿ ਤੁਸੀਂ ਇੱਥੇ ਆਪਣੇ ਬੱਚਿਆਂ ਨੂੰ ਨਹੀਂ ਨਾਲ ਲੈ ਕੇ ਆ ਸਕਦੇ, ਫੈਮ ਵਿਦ ਫੈਮਿਲੀ ਆ ਸਕਦੇ ਆ, ਬਹੁਤ ਵਧੀਆ ਆ। ਦੇਖੋ ਸੜਕ ਦੇ ਉੱਤੇ ਸਿਰਫ ਤੁਹਾਡੀ ਗੱਡੀ ਵੀ ਆ ਜਾਏਗੀ ਅੱਧਾ ਕੁ ਕਿਲੋਮੀਟਰ ਉੱਥੋਂ ਆ ਕੇ ਅੱਗੇ ਟਰੈਕ ਵਾ, ਟਰੈਕ ਵੀ ਬਹੁਤ ਸਾਫ਼ ਵਾ। ਦੇਖੋ ਆਹ ਦੇਖੋ ਰਸਤੇ 'ਚ ਜਿੱਦਾਂ ਅੱਗੇ ਜਾਓ ਨਾਲੋਂ ਨਾਲ ਨਿਸ਼ਾਨ ਆ ਰਹੇ ਆ। ਭਾਜੀ ਇਹ ਰਸਤਾ ਕਿੱਧਰ ਨੂੰ ਜਾਂਦਾ?
ਭਾਜੀ, ਉਹ ਜੰਗਲ ਦੇ ਵਿੱਚੋਂ ਹੀ ਆ, ਹੁਣ ਮੈਂ ਤੁਹਾਨੂੰ ਦੱਸਦਾ।
ਅੱਛਾ, ਮਤਲਬ ਇਹ ਜੰਗਲ ਨੂੰ ਰਸਤਾ ਜਾਂਦਾ ਇੱਕ ਤਰ੍ਹਾਂ। ਤੇ ਨਹੀਂ, ਮੈਨੂੰ ਇੱਕ ਚੀਜ਼ ਦੱਸਿਓ, ਇਹ ਨਿਸ਼ਾਨ ਜਿਹੜੇ ਤਾਂ ਆ ਕੋਈ ਗਵਾਚ ਨਾ ਜਾਵੇ?
ਇਹ Punjab ਹਿਮਾਚਲ ਦੀ ਬਾਉਂਡਰੀ ਹੈ, ਇੱਧਰਲੀ ਸਾਈਡ ਹਿਮਾਚਲ ਸਟੇਟ ਹੈ, ਇੱਧਰਲੇ ਪਾਸੇ ਪੰਜਾਬ ਸਟੇਟ।
ਪੰਜਾਬ ਸਟੇਟ ਆ। ਅੱਛਾ ਠੀਕ ਆ ਜੀ। ਆਹ ਦੇਖੋ ਜੀ, ਜੋ ਅਸੀਂ ਤੁਹਾਨੂੰ ਪਹਿਲਾਂ ਕਹਿੰਦੇ ਪਏ ਸੀਗੇ, ਸਾਨੂੰ ਇਹੀ ਲੱਗਦਾ ਜੀ ਸ਼ਾਇਦ ਨਿਸ਼ਾਨ ਬਣੇ ਹੋਏ ਆ ਇਹ ਕਿ ਕੋਈ ਬੰਦਾ ਗਵਾਚ ਨਾ ਜਾਵੇ ਜੇ ਇੱਧਰ ਕੋਈ ਆਵੇ। ਲੇਕਿਨ ਆਹ ਭਾਈ ਹੁਣੀ ਜਿਹੜੇ ਕਰਦੇ ਪਏ ਆ ਪੇਂਟ ਵਗੈਰਾ, ਤਾਂ ਇਹ ਸਾਨੂੰ ਮਿਲੇ ਰਸਤੇ 'ਚ, ਤਾਂ ਇਹ ਕਹਿੰਦੇ ਪਏ ਆ ਕਿ ਇਹ ਤਾਂ ਲੱਗਾ ਹੋਇਆ ਕਿ ਇੱਧਰ ਦੇਖੋ, ਇਹ ਤੋਂ ਜਿਹੜੀ ਰਾਈਟ ਸਾਈਡ ਆ ਇਹ ਹਿਮਾਚਲ ਦਾ ਬਾਰਡਰ ਆ, ਇਹ ਸਾਰਾ ਹਿਮਾਚਲ ਪੈ ਜਾਂਦਾ, ਤੇ ਲੈਫਟ ਹੈਂਡ ਸਾਰਾ ਪੰਜਾਬ ਆ। ਜਿਹਦਾ ਤੁਹਾਨੂੰ ਦੱਸਿਆ ਕਿ ਜਿਹੜਾ ਇਹ ਜੰਗਲ ਆ ਅੱਧਾ ਪੰਜਾਬ ਦੇ ਅੰਡਰ ਆਉਂਦਾ ਆ, ਜਿੱਥੇ ਅਸੀਂ ਘੁੰਮਦੇ ਪਏ ਆ ਇਹ ਸਾਰਾ ਪੰਜਾਬ ਦੇ ਅੰਡਰ ਆ, ਤੇ ਇੱਧਰਲੀ ਵਾਲੀ ਸਾਈਡ ਜਿਹੜੀ ਆ ਹਿਮਾਚਲ ਦੇ ਅੰਡਰ ਆ। ਇੱਦਾਂ ਹੀ ਆ ਨਾ ਭਾਜੀ? ਹੋਰ ਜੀ ਕੀ ਹਾਲ ਚਾਲ ਜੀ? ਵਧੀਆ ਜੀ ਵਧੀਆ, ਏਰੀਆ ਬਹੁਤ ਵਧੀਆ ਜੀ ਇੱਧਰ ਆ ਨਾ ਜੀ। ਤੇ ਤੁਸੀਂ ਭਾਜੀ ਕਿਹੜਾ ਆਪਣਾ ਮਹਿਕਮਾ ਕਿਹੜਾ ਆਇਆ? ਫੋਰੈਸਟ, ਠੀਕ ਹੈ ਠੀਕ ਹੈ, ਫੋਰੈਸਟ ਡਿਪਾਰਟਮੈਂਟ ਤੋਂ ਆਏ ਤੇ ਇਹ ਇੱਥੇ ਲੱਗੇ ਹੋਏ ਸੀਗੇ, ਤੁਹਾਨੂੰ ਦੱਸਿਆ ਜਿਹਦਾ ਪੇਂਟ।
ਹਾਂਜੀ।
ਤੇ ਹੋਰ ਭਾਜੀ ਇੱਧਰ ਦਾ ਕੁਝ ਦੱਸੋ, ਤੁਹਾਨੂੰ ਪਤਾ ਹੋਣਾ।
ਨਹੀਂ ਹੈਗਾ।
ਠੀਕ ਹੈ ਠੀਕ ਹੈ। ਲੇਕਿਨ ਭਾਜੀ ਜੇ ਦੇਖਣਾ ਹੋਵੇ ਤਾਂ ਪੰਜਾਬ ਦੇ ਵਿੱਚ ਸਭ ਤੋਂ ਵਧੀਆ ਏਰੀਆ ਲੱਗਦਾ ਪਿਆ, ਮਤਲਬ ਜਿੱਦਾਂ ਦਾ ਜੰਗਲ ਆਏ
ਭਾਜੀ ਵਧੀਆ, ਕਿਉਂਕਿ ਬਾਰਡਰ ਹੋਣ ਕਰਕੇ ਸਾਰਾ ਵਧੀਆ ਹੀ ਜੀ।
ਸਾਰਾ ਵਧੀਆ ਹੀ ਹੈ ਨਾ। ਹੋ ਗਿਆ ਜੀ ਸਾਰਾ ਕੰਪਲੀਟ ਤੁਹਾਡਾ?
ਨਹੀਂ, ਹਲੇ ਬਹੁਤ ਦੂਰ ਤੱਕ ਆ।
ਅੱਛਾ, ਕਿੰਨੇ ਕਿਲੋਮੀਟਰ ਤੱਕ ਅੱਗੇ?
ਹਾਂ।
ਭਾਈ ਅਸੀਂ ਦੋ ਕੁ ਕਿਲੋਮੀਟਰ ਤੱਕ ਜਾਏ ਆ, ਕਿਲੋ ਦੋ ਕਿਲੋਮੀਟਰ ਜੇ, ਪਤਾ ਨਹੀਂ ਅੱਗੇ ਕਿਲੋਮੀਟਰ।
ਪਤਾ ਨਹੀਂ ਕਿੰਨੇ ਕੁ ਅੱਗੇ ਜਾ ਕੇ ਇਹ ਹੋਣਾ ਆ ਟਰੈਕ,
ਹਾਂ, ਉਹ ਜਿੰਦਾ ਕਹਿ ਗਏ ਅਸੀਂ ਉਹਨਾਂ ਕਰਿਆ ਤੇ ਗਾਂ ਹਲੇ ਬਹੁਤ ਪਏ ਆ।
ਬਹੁਤ ਪਏ ਆ ਨਾ ਜੀ।
ਹਾਂ, ਰੰਗ ਥੋੜਾ ਜਿਹਾ ਟੈਟ ਹੋ ਗਿਆ।
ਹੂੰ
ਇੱਥੇ ਤਾਂ ਇਕੱਠ ਹੋਏ ਆ ਇਹ ਜਿੱਥੋਂ ਮੁੜੇ ਆਏ।
ਹੂੰ ਅੱਛਾ ਠੀਕ ਹੈ ਠੀਕ ਹੈ ਠੀਕ ਹੈ ਜੀ।
ਰੋਟੀ ਖਾ ਕੇ ਜਾਣਾ।
ਖਾਓ ਖਾਓ ਜੀ, ਟਾਈਮ ਹੋ ਗਿਆ ਰੋਟੀ ਦਾ ਵੀ ਹੁਣ।
ਆ ਲਓ ਜੀ। ਇਹ ਸਭ ਤੋਂ ਮੇਨ ਸਾਨੂੰ ਕੀ ਲੱਗਾ, ਜਿੱਦਾਂ ਹੁਣ ਅਸੀਂ ਕਈ ਜਗ੍ਹਾ ਤੇ ਜਾਂਦੇ ਹਾਂ, ਹਿਮਾਚਲ ਵੀ ਜਾਂਦੇ, ਪੰਜਾਬ ਵੀ ਜਾਂਦੇ, ਉੱਥੇ ਖਲਾਰਾ ਬਹੁਤ ਹੁੰਦਾ, ਲਿਫਾਫੇ ਡਿੱਗੇ ਹੁੰਦੇ ਆ, ਚਿਪਸ ਦੇ ਪੈਕਟਾਂ ਦੇ ਲਿਫਾਫੇ, ਬੋਤਲਾਂ ਭੰਨੀਆਂ ਹੁੰਦੀਆਂ ਆ ਸ਼ਰਾਬ ਦੀਆਂ। ਇੱਥੇ ਇਦਾਂ ਦਾ ਇੱਕ ਵੀ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਪੋਲੀਥੀਨ ਨਹੀਂ ਮਿਲਿਆ, ਕੋਈ ਵੀ ਪੋਲੀਥੀਨ ਨਹੀਂ ਮਿਲਿਆ ਕਿਸੇ ਤਰ੍ਹਾਂ ਦਾ ਵੀ, ਮਤਲਬ ਤੁਸੀਂ ਲਾ ਲਓ ਬੋਤਲ ਨਹੀਂ ਮਿਲੀ ਟੁੱਟੀ ਹੋਈ। ਇੱਥੋਂ ਇਹ ਪ੍ਰੂਫ ਆ ਕਿ ਇੱਥੇ ਆਪਣਾ ਅਜੇ ਤੱਕ ਕਿਸੇ ਨੂੰ ਟਰੈਕ ਦਾ ਪਤਾ ਹੀ ਨਹੀਂ ਹੈਗਾ, ਇਹ ਟਰੈਕ ਦਾ ਕਿਸੇ ਨੂੰ ਨਹੀਂ ਪਤਾ, ਤੇ ਇਹਦੇ ਕਰਕੇ ਇੱਥੇ ਕੋਈ ਖਲਾਰਾ ਨਹੀਂ ਹੈਗਾ। ਤੇ ਇਸ ਕਰਕੇ ਜ਼ਰੂਰ ਆਓ, ਪਰ ਆਹ ਚੀਜ਼ ਦਾ ਖਿਆਲ ਰੱਖੋ। ਤੇ ਅਸੀਂ ਪੰਦਰਾਂ ਵੀਹ ਦਿਨ ਪਹਿਲਾਂ ਜਿਹੜਾ ਟਰੈਕ ਕੀਤਾ ਸੀ ਉਹ ਵੀ ਇੱਥੇ ਦਾ ਸੀ, ਉੱਥੇ ਸਿਰਫ ਮਾਤਾ ਦਾ ਦਰਬਾਰ ਆ ਇੱਥੇ, ਉਹ ਦਿਖਾਇਆ ਸੀਗਾ ਉਸ ਟਾਈਮ। ਇਹ ਸੀਗਾ ਚਲੋ ਟਾਈਮ ਘੱਟ ਸੀਗਾ, ਤੇ ਉਹ ਟਰੈਕ ਵੱਲ ਦੇਖ ਕੇ ਮੇਰੇ ਭਰਾ ਭੈਣ ਬਹੁਤ ਆਏ ਇੱਥੇ। ਥੋੜ੍ਹੇ ਦਿਨ ਪਹਿਲਾਂ ਵੀ hoshiarpur ਤੋਂ ਕਿਸੇ ਨੇ ਟਰੈਕ ਕੀਤਾ ਉਹ ਵੀਡੀਓ ਦੇਖ ਕੇ, ਤੇ ਚਲੋ ਬਹੁਤ ਵਧੀਆ ਗੱਲ ਆ ਕਿ ਕਿਸੇ ਨੂੰ ਤਾਂ ਇਸ ਚੀਜ਼ ਦਾ ਫਾਇਦਾ ਹੋ ਰਿਹਾ ਸਾਡੀ ਵੀਡੀਓ ਦੇਖ ਕੇ। ਆਹ ਦੇਖ ਲਓ, ਜਿੰਨਾ ਮਰਜ਼ੀ ਅੱਗੇ ਚੱਲ ਜਾਓ ਜੀ, ਉਨਾ ਹੀ ਵਧੀਆ ਰਸਤਾ ਆ ਰਿਹਾ, ਉਨਾ ਵਧੀਆ ਨੇਚਰ ਆ ਰਿਹਾ, ਉਨੇ ਵਧੀਆ ਜੰਗਲ ਆ ਰਹੇ ਅੱਗੇ। ਉਹ ਦੇਖੋ ਜੀ, ਤੁਹਾਨੂੰ ਜ਼ੂਮ ਕਰਕੇ ਦਿਖਾਵਾਂ, ਉਹ ਥੱਲੇ ਪਾਣੀ ਦਾ ਆ ਦੇਖੋ, ਪਾਣੀ ਪਾਣੀ ਆ ਥੱਲੇ, ਜਿੱਦਾਂ ਤੁਸੀਂ ਲਾ ਲਓ ਕਿ ਕੋਈ ਤਲਾਬ ਹੁੰਦਾ ਆ ਪਾਣੀ ਦਾ। ਕਿੰਨਾ ਵਧੀਆ ਨੇਚਰ ਆ ਥੱਲੇ, ਖਾਈ ਆ, ਉਹਦੇ ਵਿੱਚ ਪਾਣੀ ਪਾਣੀ ਆ, ਪਾਣੀ ਪੀਂਦਾ। ਉਹ ਦੇਖ ਲਓ ਮੋਹਿਤ,
ਡੋਲਾ।
ਆ ਦੇਖੋ ਜ਼ੂਮ ਕੀਤਾ ਜੀ ਮੈਂ ਤਾਂ ਫਿਰ ਨਜ਼ਰ ਆਉਂਦਾ ਪਿਆ। ਤੁਸੀਂ ਚੰਗੀ ਤਰ੍ਹਾਂ ਦੇਖੋ, ਐ ਜ਼ੂਮ ਕਰਕੇ ਤੇ ਆ ਨਜ਼ਰ ਆ ਰਿਹਾ, ਪਾਣੀ ਪੀ ਰਿਹਾ ਥੱਲੇ। ਮੋਹਿਤ ਹਿਲਾ ਇਹਨੂੰ ਮਾੜਾ ਜਿਹਾ, ਮਾਰ ਕੁਛ ਇਹਦੇ। ਉਹ ਦੇਖੋ ਜੀ, ਉਹ ਦੇਖੋ, ਉਹ ਦੇਖੋ, ਉਹ ਦੇਖੋ ਭੱਜਿਆ, ਦੇਖ ਲਓ ਜੀ, ਆਉਂਦੇ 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 ਜਾ ਰਿਹਾ ਜੀ। ਦੇਖੋ ਬਹੁਤ ਪਿਆਰਾ ਹਿਰਨ ਆ ਜੀ ਸਾਡੇ, ਅਸੀਂ ਸਾਂਭਰ ਆ ਸਾਡੇ ਜਿਹੜੇ hoshiarpur ਦੇ ਆਲੇ ਦੁਆਲੇ ਘੁੰਮਦੇ ਆ, ਤੇ ਇਹ ਹਿਰਨ ਆ, ਤੇ ਇਹਦਾ ਕਲਰ ਦੇਖੋ ਕਿੰਨਾ ਪਿਆਰਾ ਲੱਗਦਾ ਇਹਦਾ। ਤੇ ਆਹ ਦੇਖੋ ਹੁਣ ਉੱਪਰ ਨੂੰ ਜਾ ਰਿਹਾ ਪਹਾੜੀ ਦੇ ਵਿੱਚ ਨੂੰ। ਤੁਸੀਂ ਆਪ ਦੇਖ ਲਓ ਕਿੰਨੀ ਵਧੀਆ ਜਗ੍ਹਾ ਆ ਕਿ ਇੱਥੇ ਇਹ ਜੰਗਲੀ ਜਾਨਵਰਾਂ ਨਾਲ ਵੀ ਭਰੀ ਪਈ ਆ। ਇੱਦਾਂ ਦੀ ਤੁਸੀਂ ਦੇਖ ਲਓ ਕੁਦਰਤੀ ਜਾਨਵਰ ਤੁਹਾਨੂੰ ਦੇਖਣ ਨੂੰ ਮਿਲਣਗੇ ਇੱਥੇ ਜਦੋਂ ਤੁਸੀਂ ਆਓਗੇ। ਦੇਖ ਲਓ ਨਜ਼ਾਰੇ ਜੀ ਇੱਧਰਲੇ ਟਰੈਕ ਦੇ। ਬਾਕੀ ਆਹ ਦੇਖੋ ਵਿਊ ਕਿੰਨਾ ਵਧੀਆ ਆ ਉੱਪਰ, ਪਹਾੜੀ ਦੇ ਉੱਪਰ ਚੜ੍ਹ ਕੇ ਬਹਿ ਜਾਓ, ਜਿੱਦਾਂ ਮਰਜ਼ੀ ਪਿਕਨਿਕ ਮਨਾਓ ਇੱਥੇ ਆ ਕੇ, ਰਿਲੈਕਸ ਹੋਵੋ, ਜ਼ਿੰਦਗੀ ਦੀਆਂ ਟੈਨਸ਼ਨਾਂ ਨੂੰ ਖਤਮ ਕਰੋ ਆ ਕੇ ਇੱਧਰ। ਤੇ ਅਸੀਂ ਕਿਹਾ ਚਲੋ ਥੋੜ੍ਹੀ ਜਿਹੀ ਰੈਸਟ ਕਰ ਲਈਏ, ਹੁਣ ਥੋੜ੍ਹਾ ਜਿਹਾ ਕੁਛ ਖਾਣ ਨੂੰ ਲਿਆਂਦਾ ਆ ਤੇ ਖਾ ਲਈਏ। ਪੰਛੀਆਂ ਦੀਆਂ ਆਵਾਜ਼ਾਂ ਸੁਣੋ, ਕਿੰਨੀ ਰਿਲੈਕਸੇਸ਼ਨ ਮਿਲਦੀ ਆ।
ਚਲੋ, ਆਹ ਦੇਖੋ ਜੀ, ਕਿੰਨਾ ਪਿਆਰਾ ਵਿਊ ਆ।
ਸਾਂਬਰ ਦੇ ਸਿੰਗ।
ਦੇਖੋ, ਲੱਗਦਾ ਇਹ ਸਾਡਾ ਪੰਜਾਬ ਆ। ਲੋ ਜੀ, ਅਸੀਂ ਪੰਜ ਕਿਲੋਮੀਟਰ ਦਾ ਟਰੈਕ ਕਰ ਲਿਆ ਜੀ ਤੇ ਹੁਣ ਅਸੀਂ ਇੱਥੇ ਰੁਕੇ ਸੀਗੇ। ਅਸੀਂ ਕਿਹਾ ਚਲੋ ਥੋੜਾ ਟਾਈਮ ਰੈਸਟ ਕਰ ਲਈਏ। ਤੇ ਬਾਕੀ ਦੇਖੋ, ਜਿਹੜਾ ਕੋਈ ਮੇਰਾ ਵੀਰ ਲੰਬਾ ਟਰੈਕ ਕਰਨਾ ਚਾਹੁੰਦਾ ਹੈ, ਟਰੈਕ ਬਹੁਤ ਲੰਬਾ ਆ ਤੇ ਮਤਲਬ ਜੇ ਉਹਦੇ ਕੋਲ ਟਾਈਮ ਹੈਗਾ, ਸਵੇਰੇ ਟਾਈਮ ਸਿਰ ਆਵੇ ਤਾਂ ਸ਼ਾਮ ਤੱਕ ਕਾਫੀ ਲੰਬਾ ਟਰੈਕ ਕਰ ਲੇਗਾ। ਤਾਂ ਅਸੀਂ ਤਾਂ ਮਤਲਬ ਪੰਜ ਕਿਲੋਮੀਟਰ ਦਾ ਟਰੈਕ ਕੀਤਾ, ਤੁਹਾਨੂੰ ਦਿਖਾਇਆ ਵੀ ਆ। ਮਤਲਬ ਤੁਸੀਂ ਇਹ ਲਾ ਲਓ ਕਿ ਸਾਨੂੰ ਇਸ ਟਰੈਕ, ਜਿੰਨੇ ਵੀ ਅੱਜ ਤੱਕ ਟਰੈਕ ਕੀਤੇ ਅਸੀਂ ਪੰਜਾਬ ਦੇ ਆਲੇ ਦੁਆਲੇ ਪਹਾੜਾਂ ਦੇ, thana dam ਹੋ ਗਿਆ, ਢੋਲਬਾਹਾ, ਤਲਵਾੜਾ ਤੇ ਹੋਰ ਸਾਡੇ ਮਾਤਾ ਚਿੰਤਪੁਰਨੀ ਰੋਡ ਤੇ ਜਿੰਨੇ ਵੀ ਪਹਾੜ ਆ, ਉੱਥੇ ਟਰੈਕ ਕੀਤੇ ਆ। ਮਤਲਬ ਤੁਸੀਂ ਲਾ ਲਓ ਕਿ ਇਹ ਟਰੈਕ ਕਰਨ ਤੋਂ ਬਾਅਦ ਸਾਨੂੰ ਕੁਝ ਵੀ ਮਤਲਬ ਇਹ ਲੱਗਦਾ ਪਿਆ ਉਹ ਕੁਝ ਵੀ ਨਹੀਂ ਸੀਗੇ ਟਰੈਕ ਨਾ। ਉੱਥੇ ਇੰਨਾ ਵਧੀਆ ਨੇਚਰ ਤੁਸੀਂ ਦੇਖਿਆ, ਜਿੱਦਾਂ ਦਾ ਆਲੇ ਦੁਆਲੇ ਦੇ ਵਿਊ ਆ, ਆਮਲੇ ਨਾਲ ਭਰੇ ਹੋਏ ਐਨ ਇੱਥੇ ਦਰਖਤ ਵਾ, ਹੋਰ ਫਰੂਟਾਂ ਦੇ ਨਾਲ ਵੀ। ਤੇ ਬਾਕੀ ਤੁਸੀਂ ਦੇਖਿਆ ਰਸਤਾ ਕਿੱਦਾਂ ਦਾ ਬਣਿਆ ਹੋਇਆ ਆ। ਮਤਲਬ ਇਹ ਇੱਕ ਇਦਾਂ ਦਾ ਟਰੈਕ ਆ, ਜਿਹੜਾ ਵੀ ਮੇਰਾ ਵੀਰ ਇੱਥੇ ਆਏਗਾ ਉਹ ਬਾਰ-ਬਾਰ ਆਏਗਾ। ਇਸ ਟਰੈਕ ਬਾਰੇ ਅਜੇ ਤੱਕ ਕਿਸੇ ਨੂੰ ਨਹੀਂ ਪਤਾ ਪੰਜਾਬ ਦੇ ਵਿੱਚ ਤੇ ਬਿਲਕੁਲ ਇਹ ਹਿਮਾਚਲ ਦੇ ਬਾਰਡਰ ਤੇ ਪੈ ਜਾਂਦਾ, ਪੰਜਾਬ ਦੇ ਅੰਡਰ ਆਉਂਦਾ ਆ। ਤੇ ਇੱਕ ਵਾਰ ਜ਼ਰੂਰ ਆਓ ਇੱਥੇ ਪਿਕਨਿਕ ਮਨਾਉਣ ਵਾਸਤੇ ਜਾਂ ਇੱਥੇ ਟਰੈਕ ਕਰਨਾ ਆ, ਕੋਈ ਟਰੈਕ ਦਾ ਮਤਲਬ ਲਵਰ ਆ ਜਾਂ ਕਿ ਹੋਰ ਵੀ ਮਤਲਬ ਜੇ ਘੁੰਮਣ ਫਿਰਨ ਆਉਣਾ ਆ ਇੱਧਰਲੀ ਸਾਈਡ ਵਿਦ ਫੈਮਿਲੀ, ਉਹ ਆ ਸਕਦਾ ਆ। ਬਹੁਤ ਰਿਲੈਕਸੇਸ਼ਨ ਮਿਲੇਗੀ, ਬਹੁਤ ਵਧੀਆ ਨੇਚਰ ਆ ਇੱਥੇ ਦਾ ਆਲੇ ਦੁਆਲੇ ਦਾ। ਮਤਲਬ ਤੁਸੀਂ ਇੱਕ ਵਾਰ ਆਓ ਤਾਂ ਤੁਸੀਂ ਬਾਰ-ਬਾਰ ਯਾਦ ਵੀ ਕਰੋਗੇ ਤੇ ਆਓਗੇ ਵੀ ਇੱਥੇ। ਤੇ ਹੁਣ ਬਾਕੀ ਅਸੀਂ ਹੁਣ ਵਾਪਸੀ ਲੱਗੇ ਕਰਨ ਤੇ ਤੁਹਾਨੂੰ ਮਿਲਾਂਗੇ ਹੁਣ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਨਾਲ। ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਰਿਕਵੈਸਟ ਆ, ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਈਜ਼ੀਲੀ ਪਹੁੰਚ ਸਕੇ। ਇਹਦੇ ਨਾਲ ਸਾਨੂੰ ਮੋਟੀਵੇਸ਼ਨ ਵੀ ਮਿਲਦੀ ਆ। ਆਹ ਦੇਖੋ ਜੀ, ਆਮਲੇ ਲਏ ਅਸੀਂ ਥੋੜੇ ਜਿਹੇ ਥੋੜੇ ਜਿਹੇ, ਜ਼ਿਆਦਾ ਨਹੀਂ ਲਏ ਤੇ ਕਿਉਂਕਿ ਲਾਸਟ ਟਾਈਮ ਮੇਰੀ ਵੀਡੀਓ ਤੁਸੀਂ ਦੇਖਿਓ ਕਾਫੀ ਲੈ ਗਏ ਸੀ ਅਸੀਂ। ਤੇ ਹੁਣ ਨਾਲ ਮੇਰਾ ਮੇਰਾ ਫਰੈਂਡ ਆਇਆ ਸੀ, ਇਹਨੂੰ ਚਾਹੀਦੇ ਸੀ, ਇਹਨੇ ਆਪਣੇ ਜੋਗੇ ਲੈ ਲਏ ਆ। ਤੇ ਬਾਕੀ ਆਹ ਦੇਖੋ, ਅਸੀਂ ਆਹ ਇੱਕ ਸਾਨੂੰ ਨਹੀਂ ਪਤਾ ਨਹੀਂ ਲੱਗਿਆ ਕੀ ਚੀਜ਼ ਆ, ਤੇ ਵੱਡੀਆਂ ਵੱਡੀਆਂ ਫਲੀਆਂ ਆ, ਬਹੁਤ ਵੱਡੇ ਸਾਈਜ਼ ਦੀਆਂ, ਕੈਮਰੇ ਸ਼ਾਇਦ ਛੋਟੀਆਂ ਲੱਗਦੀਆਂ ਹੁਣ। ਤੇ ਇਹਦੇ ਦੇ ਉੱਪਰ ਇਦਾਂ ਆ ਚੜਿਆ ਜਿੱਦਾਂ ਸੁਨੀਲ ਦਾ ਕੱਪੜਾ ਚੜਿਆ ਹੁੰਦਾ ਆ, ਲੈਦਰ ਦਾ, ਸੁਨੀਲ ਦਾ। ਬਿਲਕੁਲ ਮੁਲਾਇਮ ਮੁਲਾਇਮ ਆ, ਤੁਸੀਂ ਇਹਦਾ ਹੱਥ ਲਾਓਗੇ ਬਿਲਕੁਲ ਮੁਲਾਇਮ ਆ, ਹੈ ਵੀ ਬਹੁਤ ਭਾਰੀ ਹੈ। ਕੋਈ ਵੀ ਤੁਸੀਂ ਆ ਦੇਖੋ, ਚੱਕ ਕੇ ਦਿਖਾਲਦਾ, ਦੇਖੋ ਕਾਫੀ weight ਆ ਇਹਦਾ। ਤੇ ਬਹੁਤ ਪਿਆਰੀਆਂ ਪਿਆਰੀਆਂ ਇਦਾਂ ਦੀਆਂ ਲੱਗੀਆਂ ਹੋਈਆਂ ਸੀ, ਦੇਖ ਲਓ ਇਸ ਜੰਗਲ 'ਚ। ਬਾਕੀ ਆਮਲੇ ਤੋੜੇ ਆ, ਬੇਰ ਅਸੀਂ ਵੈਸੇ ਬਹੁਤ ਖਾ ਲਏ ਆ। ਤੇ ਹੁਣ ਤੇ ਬਾਕੀ।